ਸਵਰਨਕਾਰ ਸੰਘ ਪਠਾਨਕੋਟ ਦੇ ਸਾਬਕਾ ਪ੍ਰਧਾਨ ਅਜੇ ਬੱਬਰ ਭਾਰੀ ਦਿੱਕਤ ਤੇ ਪਰੇਸ਼ਾਨੀ ਚੋਂ ਨਿਕਲ ਰਹੇ ਨੇ। ਕਾਰਨ ਇਹ ਹੈ ਕਿ ਇੱਕ ਲਿੰਕ ਦੇ ਖੋਲ੍ਹਣ ਨਾਲ ਹੀ ਉਹਨਾਂ ਦਾ ਪੂਰਾ ਫੋਨ ਤੇ ਫੋਨ ਦੇ ਜਿੰਨੇ ਵੀ ਅਕਾਊਂਟ ਸਨ, ਚਾਹੇ ਉਹ ਫੇਸਬੁੱਕ ਸੀ, ਇੰਸਟਾ ਸੀ, ਕੰਟੈਕਟ ਨੰਬਰ ਸੀ, ਅਕਾਊਂਟਸ ਨੰਬਰ ਸੀ ਜਾਂ ਉਹਨਾਂ ਦੀ WhatsApp ਸੀ, ਸਾਰੀ ਦੀ ਸਾਰੀ ਹੈਕਰਸ ਵੱਲੋਂ ਹੈਕ ਕਰ ਲਿੱਤੀ ਗਈ ਹੈ। ਇਸ ਦੀ ਸ਼ਿਕਾਇਤ ਉਹਨਾਂ ਡਿਵੀਜ਼ਨ ਨੰਬਰ 1 ਦੀ ਸਾਈਬਰ ਕ੍ਰਾਈਮ ਦੇ ਵਿੱਚ ਕੀਤੀ ਹੈ, ਪਰ ਨਾਲ ਹੀ ਉਹਨਾਂ ਨੇ ਮੀਡੀਆ ਰਾਹੀਂ ਸਭ ਨੂੰ ਅਪੀਲ ਕਰਦਿਆਂ ਹੋਇਆਂ ਕਿਹਾ ਹੈ ਕਿ ਜਿਹੜੇ ਵੀ ਲੋਕ ਮੈਨੂੰ ਜਾਣਦੇ ਨੇ, ਜਿਨ੍ਹਾਂ ਦੇ ਵੀ ਕੰਟੈਕਟ ਨੰਬਰ ਮੇਰੇ ਕੋਲ ਹੈ ਜਾਂ ਮੇਰਾ ਕੰਟੈਕਟ ਨੰਬਰ ਜਿਸ ਜਿਸ ਕੋਲ ਵੀ ਹੈ, ਉਹਨਾਂ ਨੂੰ ਵੀ ਉਹੀ ਲਿੰਕ ਜਿਹੜੇ ਭੇਜੇ ਜਾ ਰਹੇ ਆ ਤੇ ਉਹ ਕਿਰਪਾ ਕਰਕੇ ਕਿਸੇ ਵੀ ਲਿੰਕ ਨੂੰ ਨਾ ਖੋਲ੍ਹਣ। ਉਹਨਾਂ ਨੇ ਕਿਹਾ ਕਿ ਲਿੰਕ ਨੂੰ ਖੋਲ੍ਹਦੇ ਹੀ ਸਾਰੇ ਜਿਹੜੇ ਉਹਨਾਂ ਦੇ ਅਕਾਊਂਟਸ ਹੈ, ਚਾਹੇ ਉਹ ਬੈਂਕ ਅਕਾਊਂਟਸ ਹੋਣ, ਫੇਸਬੁੱਕ ਹੋਣ, WhatsApp ਹੋਣ, ਇੰਸਟਾ ਹੋਣ, ਕੋਈ ਵੀ ਅਕਾਊਂਟਸ ਹੈ, ਉਹਨਾਂ ਦੇ ਕੰਟੈਕਟਸ ਤੱਕ ਨੂੰ ਵੀ ਉਹ ਨਹੀਂ ਛੱਡ ਰਹੇ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਪਹੁੰਚ ਰਹੇ ਹੈ ਤੇ ਉਹਨਾਂ ਦੇ ਹੈਕ ਕੀਤੇ ਜਾ ਰਹੇ ਨੇ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਜਲਦਬਾਜ਼ੀ 'ਚ ਆ ਕੇ ਬੈਂਕ ਨੂੰ ਤਾਂ ਫਟਾਫਟ ਇਨਫੋਰਮ ਕਰ ਦਿੱਤਾ ਤਾਂ ਕਿ ਉਹਨਾਂ ਦੇ ਜਿਹੜੇ ਬੈਂਕ ਅਕਾਊਂਟਸ ਹੈ ਉਹ ਸੰਭਾਲੇ ਜਾ ਸਕਣ, ਲੇਕਿਨ ਉਹਨਾਂ ਨੇ ਫਿਰ ਵੀ ਕਿਹਾ ਹੈ ਕਿ ਸਾਰੇ ਜਣੇ ਸਾਵਧਾਨ ਰਵੋ ਤੇ ਇਸ ਲਿੰਕ ਨੂੰ ਨਾ ਖੋਲ੍ਹਿਆ ਜਾਏ, ਕਿਉਂਕਿ ਇੱਕ ਲਿੰਕ ਜਿਹੜਾ ਹੈ ਉਹ ਕਈ ਲੋਕਾਂ ਦੇ ਲਿੰਕ ਤੱਕ ਪਹੁੰਚਦਾ ਹੈ। ਤੇ ਉਹਨਾਂ ਨੇ ਕਿਹਾ ਕਿ ਜਾਗਰੂਕ ਹੋ ਜਾਓ ਤੇ ਅਗਰ ਤੁਹਾਨੂੰ ਕੋਈ ਮੇਰੇ ਨਾਂ ਤੋਂ ਲਿੰਕ ਆਤਾ ਤਾਂ ਉਹਨੂੰ ਨਾ ਖੋਲ੍ਹਿਆ ਜਾਏ। ਜਦੋਂ ਮੇਰਾ WhatsApp ਫਿਰ ਤੋਂ ਇੰਸਟਾਲ ਹੋਵੇਗਾ ਤੇ ਉਹ ਆਪਣੇ ਆਪ ਹੀ ਸਭ ਨੂੰ ਇਨਫੋਰਮ ਕਰਨਗੇ ਤੇ ਤਾਂ ਹੀ ਲੋਕ ਉਹਨਾਂ ਦੇ ਨਾਲ ਸੰਪਰਕ ਬਣਾਉਣ।
ਹਾਂਜੀ, ਕੀ ਗੱਲ ਹੋਈ ਸੀ?
ਅੱਜ ਮੈਨੂੰ ਇੱਕ ਸਵੇਰੇ ਮੈਸੇਜ ਆਇਆ ਸੀ, ਮੇਰੇ ਕਿਸੇ ਮਤਲਬ ਨੰਬਰ ਉਹਦਾ ਸੇਵਡ ਸੀਗਾ ਮੇਰੇ ਕੋਲ, ਤੇ ਚਲਾਨ ਦਾ ਮੈਸੇਜ ਆਇਆ ਸੀ। ਚਲਾਨ ਦਾ ਮੈਸੇਜ ਆਇਆ ਸੀ। ਉਸ ਤੋਂ ਪਹਿਲੇ 2-3 ਦਿਨ ਪਹਿਲੇ ਮੈਂ ਚੰਡੀਗੜ੍ਹ ਸੀਗਾ ਤੇ ਮੈਨੂੰ ਇੱਦਾਂ ਲੱਗਿਆ ਕਿ ਵਾਕਈ ਕੋਈ ਰੈੱਡ ਲਾਈਟ ਜੰਪ ਹੋ ਗਈ ਹੈ, ਉਸ ਟਾਈਪ ਦਾ ਚਲਾਨ ਸੀਗਾ। ਮੈਂ ਉਹ ਲਿੰਕ ਓਪਨ ਕੀਤਾ ਤੇ ਉਹਨਾਂ ਨੇ ਡਿਟੇਲਸ ਮੰਗੀਆਂ, ਗੱਡੀ ਦੀ ਡਿਟੇਲ ਆ ਰਹੀ ਸੀ ਤੇ ਮੈਂ ਡਿਟੇਲਸ ਪਾਤੀਆਂ ਉਹਦੇ ਤੇ। ਉਹਦੇ ਬਾਅਦ ਮੈਨੂੰ OTPs ਆਉਣੇ ਸ਼ੁਰੂ ਹੋ ਗਏ। ਉਹਦੇ ਬਾਅਦ ਮੇਰੇ ਬੈਂਕ ਤੋਂ ਮੈਨੂੰ OTPs ਆਉਣੇ ਸ਼ੁਰੂ ਹੋ ਗਏ ਤੇ ਭਗਵਾਨ ਦਾ ਇੰਨਾ ਸ਼ੁਕਰ ਹੈ ਕਿ ਮੈਂ ਫੌਰੀ ਤੌਰ ਤੇ ਜਾ ਕੇ ਆਪਣੇ ਬੈਂਕ ਅਕਾਊਂਟ ਫਰੀਜ਼ ਕਰਾਤੇ ਸੀਗੇ। ਤੇ ਉਹਦੇ ਬਾਅਦ ਉਹਨਾਂ ਨੇ ਮੇਰਾ WhatsApp ਪੂਰਾ ਹੈਕ ਕਰ ਲਿਆ। WhatsApp ਮੇਰਾ ਅਨਇੰਸਟਾਲ ਹੋ ਚੁੱਕਾ ਮੇਰੇ ਫੋਨ ਤੋਂ, ਔਰ ਮੇਰੇ ਜਿੰਨੇ ਵੀ ਕੰਟੈਕਟ ਸੀਗੇ, ਸਾਰਿਆਂ ਨੂੰ ਉਹੀ ਮੈਸੇਜ ਉਹਨਾਂ ਨੇ ਪਾਤੇ ਦਾ। ਹਰ ਇੱਕ ਬੰਦੇ ਨੂੰ ਮੈਸੇਜ ਪਹੁੰਚਦਾ। ਮੇਰੀ ਸਾਰਿਆਂ ਅੱਗੇ ਬੇਨਤੀ ਹੈ, ਜਿਨ੍ਹਾਂ ਨੂੰ ਵੀ ਮੇਰੀ ਵੱਲੋਂ ਮੈਸੇਜ ਆਇਆ, ਇਹਨੂੰ ਫੇਕ ਮੈਸੇਜ ਸਮਝਿਆ ਜਾਏ, ਇਹਦੇ ਉੱਤੇ ਕੋਈ ਰਿਪਲਾਈ ਨਾ ਕੀਤਾ ਜਾਏ, ਇਹਨੂੰ ਫੌਰੀ ਤੌਰ ਤੇ ਡਿਲੀਟ ਕੀਤਾ ਜਾਏ। ਜਦੋਂ ਵੀ ਮੇਰਾ WhatsApp start ਹੁੰਦਾ ਜਾਂ ਮੇਰਾ ਫੋਨ ਹੈਕ ਤੋਂ ਬਾਹਰ ਆਉਂਦਾ ਤੇ ਮੈਂ ਸਾਰਿਆਂ ਨੂੰ ਇਨਫੋਰਮ ਕਰ ਦਾਂਗਾ ਮੈਸੇਜ ਕਰਕੇ। ਮੇਰੀ ਸਾਰੇ ਸ਼ਹਿਰ ਵਾਸੀਆਂ ਅੱਗੇ, ਤਮਾਮ ਜਨਤਾ ਅੱਗੇ ਇੱਕ ਅਪੀਲ ਹੈ ਕਿ ਕੋਈ ਵੀ ਇਸ ਤਰੀਕੇ ਦੇ ਲਿੰਕ ਨੂੰ ਨਾ ਖੋਲ੍ਹੋ। ਅਸੀਂ ਬਹੁਤ ਅਵੇਅਰ ਹੋਣ ਦੇ ਬਾਵਜੂਦ ਦੇਖੋ ਅੱਜ ਫਸੇ ਹਾਂ। ਫੋਨ ਦਾ ਡਾਟਾ ਪੂਰਾ ਹੈਕ ਹੈ, ਫੇਸਬੁੱਕ ਹੈਕ ਹੈ, WhatsApp hack ਹੈ, ਫੋਨ ਹੈਕ ਹੈ, ਬੈਂਕਿੰਗ ਹੈਕ ਹੈ, ਸਭ ਕੁਝ ਹੈਕ ਕਰ ਲਿਆ ਉਹਨਾਂ ਨੇ।
ਤੁਸੀਂ ਇਸ ਬਾਰੇ ਕੰਪਲੇਂਟ ਕਰਤੀ ਹੈ?
ਹਾਂਜੀ, ਮੈਂ ਕੰਪਲੇਨ ਲਿਖਾਉਣ ਹੀ ਆਇਆ ਜੀ ਇੱਥੇ ਡਿਵੀਜ਼ਨ ਨੰਬਰ 1 'ਚ, ਸਾਈਬਰ ਕ੍ਰਾਈਮ ਬ੍ਰਾਂਚ 'ਚ।